ਦੋ ਹਜ਼ਾਰ ਬਾਰਾਂ ਤੋਂ ਭਾਜੀ ਆਪਾਂ ਸ਼ੁਰੂ ਕੀਤਾ ਸੀਗਾ ਜੀ।
ਜੀ, ਲਗਭਗ ਕਹਿਣ ਦਾ ਭਾਵ ਕਿ ਬਾਰਾਂ ਸਾਲ ਹੋ ਗਏ।
ਬਾਰਾਂ ਸਾਲ ਹੋ ਗਏ।
ਜੀ ਜੀ ਜੀ। ਇਹ ਸੂਰਾਂ ਦੀਆਂ ਤੁਸੀਂ ਕਿਹੜੀ ਕਿਹੜੀ ਬਰੀਡ ਤੇ ਕੰਮ ਕਰ ਰਹੇ ਹੋ?
ਹਾਂਜੀ ਹਾਂਜੀ।
ਬਿਮਾਰੀਆਂ ਇਹਨਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਆ ਸਕਦੀਆਂ? ਜਿਹੜੀ ਖੁਰਾਕ ਆਪਾਂ ਨੂੰ ਚਾਹੀਦੀ ਹੈਗੀ ਪਾਉਣੀ, ਜਿਹੜੀ ਵਧੀਆ ਖੁਰਾਕ ਆ, ਉਹਦੇ ਵਿੱਚ ਤਾਂ ਕੀ ਦੇਣਾ ਚਾਹੀਦਾ ਇਹਨਾਂ ਨੂੰ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਵਾਂ ਜੋੜਾ ਹੈਗਾ ਪਿੱਗ ਦਾ, ਉਹਨੂੰ ਅਸੀਂ ਸਟਾਰਟਿੰਗ ਤੋਂ ਲੈ ਕੇ ਬਰੀਡਿੰਗ ਤੱਕ ਲੈ ਕੇ ਜਾਣ 'ਚ ਕਿੰਨਾ ਕੁ ਸਮਾਂ ਲੱਗ ਜਾਂਦਾ ਹੈ?
ਹਾਂਜੀ
ਇਹਦੇ ਵਿੱਚ ਤੁਸੀਂ ਕੋਈ ਆਪਣੇ ਕੰਪੀਟੀਸ਼ਨ ਤੇ ਵੀ ਲੈ ਕੇ ਜਾਂਦੇ ਹੋ? ਸੂਰੀ ਜਿਹੜੀ ਬਰੀਡਿੰਗ ਦੇ ਉੱਤੇ ਚੱਲ ਜਾਂਦੀ ਆ ਤਾਂ ਉਹ ਇੱਕ ਵਾਰ ਦੇ ਵਿੱਚ ਕਿੰਨੇ ਬੱਚੇ ਜਿਹੜੇ ਦੇ ਦਿੰਦੀ ਹੈ?
ਜੀ ਜੀ।
ਕਾਫੀ ਜਿਹੜੇ ਫਾਰਮ ਪਹਿਲਾਂ ਖੁੱਲੇ ਸੀ ਤਾਂ ਉਹ ਫੇਲ ਹੋ ਚੁੱਕੇ ਆ।
ਮੇਰੇ ਤੋਂ ਭਾਜੀ ਘੱਟੋ ਘੱਟ ਤੀਹ ਪੈਂਤੀ ਫਾਰਮ ਖੁੱਲੇ ਸੀਗੇ ਜਦ ਤੱਕ ਜਦੋਂ ਮੈਂ ਸ਼ੁਰੂ ਕੀਤਾ ਹੈਗਾ।
ਜੀ, ਤਾਂ ਤੁਹਾਡੇ ਕੋਲ ਇਸ ਟਾਈਮ ਜਿਹੜੇ ਕਿੰਨੇ ਨਗ ਹੈਗੇ ਆ? ਸਾਲਾਨਾ ਪ੍ਰੋਫਿਟ ਹੈਗਾ ਆ ਉਹ ਕਿੰਨਾ ਕੁ, ਮਤਲਬ ਖਰਚੇ ਕੱਢ ਕੇ ਖਰਚਾ ਜਿਹੜਾ ਤੁਹਾਡਾ ਕਿੰਨਾ ਕੁ ਆ ਜਾਂਦਾ ਹੈ? ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਵੈਦਿਕ ਹਿੱਲ YouTube channel ਤੇ। ਅੱਜ ਅਸੀਂ ਫੇਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ। ਅੱਜ ਦੀ ਗੱਲਬਾਤ ਜਿਹੜੀ ਹੈਗੀ ਹੈ ਪਿਗ ਫਾਰਮ ਤੇ ਹੋਏਗੀ, ਕਿਉਂਕਿ ਅੱਜ ਸਾਡੇ ਨਾਲ ਮਨਪ੍ਰੀਤ ਭਾਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭਾਜੀ, ਸਵਾਗਤ ਹੈ ਜੀ ਤੁਹਾਡਾ ਵੈਦਿਕ ਹਿੱਲ ਚੈਨਲ ਤੇ।
ਸਤਿ ਸ਼੍ਰੀ ਅਕਾਲ ਭਾਜੀ।
ਤਾਂ ਅੱਜ ਜਿਹੜੀ ਜਾਣਕਾਰੀ ਹੈ ਸਾਰੀ ਸੂਰਾਂ ਦੇ ਫਾਰਮ ਦੇ ਉੱਤੇ ਹੋਏਗੀ। ਭਾਜੀ ਕਾਫੀ ਲੰਬੇ ਸਮੇਂ ਤੋਂ ਜਿਹੜਾ ਆ ਸੂਰਾਂ ਦਾ ਫਾਰਮ ਜਿਹੜਾ ਚਲਾ ਰਹੇ ਨੇ, ਔਰ ਇੱਥੇ ਖਾਸ ਦੱਸਣਯੋਗ ਗੱਲ ਜਿਹੜੀ ਇਹ ਹੈਗੀ ਹੈ ਕਿ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਫਾਰਮ ਜਿਹੜਾ ਚਲਾ ਰਹੇ, ਕਿਉਂਕਿ ਕਾਫੀ ਕਿਸਾਨਾਂ ਨੇ ਸੂਰਾਂ ਦੇ ਫਾਰਮ ਜਿਹੜੇ ਸ਼ੁਰੂ ਕੀਤੇ ਸੀ ਪਰ ਉਹ ਕਿਤੇ ਨਾ ਕਿਤੇ ਜਾ ਕੇ ਫੇਲ ਹੋ ਗਏ, ਪਰ ਇਹ ਜਿਹੜਾ ਹੈਗਾ ਆ ਇੱਕ ਸਕਸੈਸਫੁਲ ਫਾਰਮ ਜਿਹੜਾ ਆਪਾਂ ਕਹਿ ਸਕਦੇ ਇਹਨੂੰ, ਕਿਉਂਕਿ ਕਾਫੀ ਵਧੀਆ ਤਰੀਕੇ ਨਾਲ ਚਲਾਉਂਦੇ ਪਏ ਆ। ਸੋ ਅੱਜ ਗੱਲਬਾਤ ਕਰਦੇ ਆ। ਸੋ ਭਾਜੀ, ਸਭ ਤੋਂ ਪਹਿਲਾਂ ਤਾਂ ਜਾਣਕਾਰੀ ਮੈਨੂੰ ਇਹ ਦਿਓ ਕਿ ਤੁਹਾਡਾ ਜਿਹੜਾ ਫਾਰਮ ਆ ਕਿੰਨੇ ਸਮੇਂ ਤੋਂ ਚੱਲ ਰਿਹਾ ਹੈ?
ਇਹ ਦੋ ਹਜ਼ਾਰ ਬਾਰਾਂ ਤੋਂ ਭਾਜੀ ਆਪਾਂ ਸ਼ੁਰੂ ਕੀਤਾ ਸੀਗਾ ਜੀ।
ਜੀ, ਲਗਭਗ ਕਹਿਣ ਦਾ ਭਾਵ ਕਿ ਬਾਰਾਂ ਸਾਲ ਹੋ ਗਏ।
ਬਾਰਾਂ ਸਾਲ ਹੋ ਗਏ।
ਜੀ ਜੀ ਜੀ। ਤੇ ਇਹਦੀ ਜਿਹੜੀ ਸ਼ੁਰੂਆਤ ਹੋਈ ਸੀ, ਤੁਸੀਂ ਇਹਦੀ ਕੋਈ ਟ੍ਰੇਨਿੰਗ ਵਗੈਰਾ ਲਈ ਸੀ ਜਾਂ?
ਹਾਂਜੀ, ਟ੍ਰੇਨਿੰਗ ਲਈ ਸੀ ਜੀ।
ਜੀ
ਜਲੰਧਰ ਇੱਥੇ ਲਈ ਸੀ ਇਹਨਾਂ ਦੀ, ਲਾਡੋਵਾਲੀ ਰੋਡ ਤੇ ਸੀਗਾ ਵੈਟਰਨਰੀ ਦਾ, ਉੱਥੋਂ ਲਈ ਸੀ ਟ੍ਰੇਨਿੰਗ।
ਜੀ
ਬਾਕੀ ਟ੍ਰੇਨਿੰਗ ਮੈਂ ਲੁਧਿਆਣੇ ਯੂਨੀਵਰਸਿਟੀ ਤੋਂ ਵੀ ਲਈ ਹੋਈ ਆ ਤੇ ਗੁਰਦਾਸਪੁਰ ਕੇਵੀਕੇ ਤੋਂ ਵੀ ਲਈ ਹੋਈ ਆ।
ਜੀ ਜੀ। ਤੇ ਇਹਦੇ ਜਿਹੜੇ ਹੈਗਾ, ਇਹਦੇ ਵਿੱਚ ਜਿਹੜੀਆਂ ਬਰੀਡਸ ਹੈਗੀਆਂ ਸੂਰਾਂ ਦੀਆਂ, ਤੁਸੀਂ ਕਿਹੜੀ ਕਿਹੜੀ ਬਰੀਡਸ ਤੇ ਕੰਮ ਕਰ ਰਹੇ ਹੋ?
ਹਾਂਜੀ ਹਾਂਜੀ। ਇਹ ਲਾਰਜ ਵਾਈਟ ਬਰੀਡ ਆ ਜੀ ਆਪਣੇ ਕੋਲ।
ਜੀ
ਬਰੀਡ ਤਾਂ ਵੈਸੇ ਕਾਫੀ ਹੈਗੀਆਂ, ਹੁਣ ਹੋਰ ਵੀ ਕਾਫੀ ਆ ਗਈਆਂ ਹੈਗੀਆਂ, ਡਿਊਰੋਕ ਆ ਗਈਆਂ, ਹਮਸ਼ਾਇਰ ਆ ਗਏ ਹੈਗੇ ਆ, ਪਰ ਆਪਣੇ ਕੋਲ ਲਾਰਜ ਵਾਈਟ ਆ।
ਜੀ ਜੀ। ਇਹਦਾ ਕੋਈ ਖਾਸ ਕਾਰਨ ਆ ਕਿ ਤੁਸੀਂ ਇਹ?
ਇਹ ਗਰੋਥ ਛੇਤੀ ਕਰਦੀ ਆ, ਫੀਡ ਇਹਨਾਂ ਦੀ ਫੀਡਿੰਗ ਘੱਟ ਹੈਗੀ ਇਹਨਾਂ ਦੀ, ਤੇ ਗਰੋਥ ਛੇਤੀ ਕਰਦੇ ਹੈਗੇ ਆ।
ਜੀ
ਬੱਚੇ ਦੀ ਐਵਰੇਜ ਬਹੁਤ ਵਧੀਆ ਆਉਂਦੀ ਹੈਗੀ ਆ, ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਤੱਕ ਬੱਚੇ ਦਿੰਦੀਆਂ ਹੈਗੀਆਂ।
ਜੀ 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 ਜੀ। ਤੇ ਇਹਦੇ ਵਿੱਚ ਜੇ ਅਸੀਂ ਜਾਣਕਾਰੀ ਲਈਏ ਤੁਹਾਡੇ ਕੋਲ, ਤੇ ਇਹਦੇ ਵਿੱਚ ਜਿਹੜੀ ਬਿਮਾਰੀਆਂ ਇਹਨਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਆ ਸਕਦੀਆਂ?
ਬਿਮਾਰੀਆਂ ਜ਼ਿਆਦਾ ਭਾਜੀ ਇਹਨਾਂ ਨੂੰ ਸਵਾਈਨ ਫਲੂ ਹੋ ਗਿਆ ਇੱਕ ਤਾਂ, ਇੱਕ ਐਫ ਐਮ ਡੀ ਆ ਜਾਂਦੀ ਆ ਜਿਹਨੂੰ ਆਪਾਂ ਮੂੰਹ ਖੋਰਦੇ ਤੇ ਬਾਕੀ ਭਾਜੀ ਸਫਾਈ ਦਾ ਪ੍ਰੋਪਰ ਧਿਆਨ ਰੱਖੋ ਤਾਂ ਸਾਰਾ ਕੁਝ ਠੀਕ ਹੀ ਆ।
ਜੀ ਜੀ ਜੀ। ਇਹਨਾਂ ਨੂੰ ਜਿਹੜੀ ਖੁਰਾਕ ਆਪਾਂ ਨੂੰ ਚਾਹੀਦੀ ਹੈਗੀ ਪਾਉਣੀ, ਜਿਹੜੀ ਵਧੀਆ ਖੁਰਾਕ ਆ, ਉਹਦੇ ਵਿੱਚ ਕੀ ਦੇਣਾ ਚਾਹੀਦਾ ਇਹਨਾਂ ਨੂੰ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਭਾਜੀ ਖੁਰਾਕ ਦੇ ਵਿੱਚ ਤਾਂ ਜ਼ਿਆਦਾ ਯਾਨੀ ਕਿ ਜਿੱਦਾਂ ਮ- ਮੱਕੀ ਵਗੈਰਾ ਹੁੰਦੀ ਆ ਜੋ ਇਹਨਾਂ ਦੀ ਹੁਣ ਆਪਾਂ ਤਾਂ ਭਾਜੀ ਜੋ ਸਾਰਾ ਹੈਗਾ ਰੇਸ਼ੇ ਤਿਆਰ ਕਰਕੇ ਉਹਦੇ ਨਾਲ ਹੀ ਪਾਈ ਦੀ ਹੈਗੀ ਆ।
ਜੀ ਜੀ।
ਹੁਣ ਹੁਣ ਫੀਡ ਆਪਣੇ ਕੋਲ ਬਣੀ ਬਣਾਈ ਹੁੰਦੀ ਹੈਗੀ ਆ ਡੀ ਹਾਊਸ ਕੰਪਨੀ ਦੀ।
ਜੀ ਜੀ। ਅ, ਜਿਵੇਂ ਭਾਜੀ ਆਪਾਂ ਗੱਲ ਕਰਦੇ ਪਏ ਸੀ ਕਿ ਅ, ਜਿੱਦਾਂ ਨਵਾਂ ਜੋੜਾ ਹੈਗਾ ਪਿੱਗ ਦਾ, ਉਹਨੂੰ ਅਸੀਂ ਸਟਾਰਟਿੰਗ ਤੋਂ ਲੈ ਕੇ ਬਰੀਡਿੰਗ ਤੱਕ ਲੈ ਕੇ ਜਾਣ ਚ ਕਿੰਨਾ ਕੁ ਸਮਾਂ ਲੱਗ ਜਾਂਦਾ ਹੈ?
ਬਰੀਡਿੰਗ ਤੱਕ ਜਾਣ ਨੂੰ ਭਾਜੀ ਇਹਨਾਂ ਦਾ ਕੁਛ ਛੇ ਕੁ ਮਹੀਨੇ ਪਲੱਸ ਹੀ ਲੈ ਜਾਂਦੇ ਹੈਗੇ ਆ ਬਰੀਡਿੰਗ ਲਈ।
ਜੀ ਜੀ ਜੀ।
ਹਾਂਜੀ, ਤੇ ਜਾਂ ਥੋੜਾ weight gain ਕਰ ਜਾਂਦੇ ਆ ਜਾਂ ਸੱਤਰ ਕਿਲੋ ਪਲੱਸ ਜਾਂ ਇਹਦੇ ਲਾਗੇ ਨੀਅਰ ਅਬਾਊਟ ਹੀ, ਤਾਂ ਫਿਰ ਆਪਾਂ ਉਹਨੂੰ ਜਿਹੜੀ ਫੀਮੇਲ ਆ ਕ੍ਰਾਸ ਕਰਾਉਂਦੇ ਹੈਗੇ ਆ।
ਇਹ ਜੀ ਜੀ। ਇਹਦੇ ਵਿੱਚ ਮਤਲਬ ਮੈਟਰ ਕੀ ਕਰਦਾ, ਟਾਈਮ ਮੈਟਰ ਕਰਦਾ ਜਾਂ weight matter ਕਰਦਾ ਹੈ ਕਿ weight ਇੰਨਾ ਹੋਣਾ ਚਾਹੀਦਾ, ਟਾਈਮ ਜਿਹੜਾ?
ਨਹੀਂ, weight ਹੀ ਹੋਣਾ ਚਾਹੀਦਾ, ਟਾਈਮ ਦੀ ਤਾਂ ਨਹੀਂ ਭਾਜੀ।
ਜੀ
weight ਜਿੱਦਾਂ ਆਪਾਂ ਤਾਂ ਭਾਜੀ ਹੁਣ ਜਿੱਦਾਂ ਸੂਰੀਆਂ ਜਿਹੜੀਆਂ ਆਪਾਂ ਬਰੀਡਿੰਗ ਲਈ ਰੱਖਦੇ ਹੈਗੇ ਆ, ਆਪਾਂ ਇਹਨਾਂ ਬੱਚਿਆਂ ਦੇ ਵਿੱਚੋਂ ਜਿੱਦਾਂ ਵਧੀਆ ਛਾਣ ਕੇ ਰੱਖਣੀ ਆ, ਜਿਹਨਾਂ ਦਾ ਗਰੋਥ ਵਧੀਆ ਹੈਗੀ ਆ ਜਾਂ ਉਹਨਾਂ ਦੀ ਹਨਾ ਲੈਂਥ ਵਧੀਆ ਹੈਗੀ ਆ, ਉਹ ਵਾਲੀਆਂ ਸੂਰੀਆਂ ਆਪਾਂ ਨਾ ਰੱਖਦੇ ਹੈਗੇ ਆ ਆਪਣੀ ਬਰੀਡਿੰਗ ਦੇ ਲਈ।
ਜੀ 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 ਜੀ। ਤੇ ਇਹਦੇ ਵਿੱਚ ਤੁਸੀਂ ਕੋਈ ਆਪਣੇ ਕੰਪੀਟੀਸ਼ਨ ਤੇ ਵੀ ਲੈ ਕੇ ਜਾਂਦੇ ਹੋ?
ਹਾਂਜੀ, ਕੰਪੀਟੀਸ਼ਨ ਤੇ ਦੋ ਹਜ਼ਾਰ ਇੱਕੀ ਚ ਲੈ ਕੇ ਗਏ ਸੀਗੇ ਜੀ ਬਟਾਲੇ, ਉੱਥੇ ਆਪਣਾ ਥਰਡ ਪੋਜੀਸ਼ਨ ਤੇ ਆਇਆ ਸੀਗਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਨਹੀਂ ਕੋਈ ਲੈ ਕੇ ਗਏ?
ਨਹੀਂ, ਉਸ ਤੋਂ ਬਾਅਦ ਕੋਈ ਕੰਪੀਟੀਸ਼ਨ ਹੀ ਨਹੀਂ ਹੋਇਆ, ਕਰੋਨਾ ਤੋਂ ਬਾਅਦ ਕੋਈ ਕੰਪੀਟੀਸ਼ਨ ਨਹੀਂ ਹੋਇਆ।
ਜੀ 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 ਜੀ। ਸੂਰੀ ਜਿਹੜੀ ਬਰੀਡਿੰਗ ਦੇ ਉੱਤੇ ਚੱਲ ਜਾਂਦੀ ਆ ਤਾਂ ਉਹ ਇੱਕ ਵਾਰ ਦੇ ਵਿੱਚ ਕਿੰਨੇ ਬੱਚੇ ਜਿਹੜੇ ਦੇ ਦਿੰਦੀ ਹੈ?
ਜੀ ਜੀ। ਭਾਜੀ ਬੱਚੇ ਦੇਖੋ ਹੈ ਤਾਂ ਵੈਸੇ ਨੈਚੁਰਲ ਆ, ਆਪਣੇ ਤੋਂ ਵੱਧ ਤੋਂ ਵੱਧ ਅਠਾਰਾਂ ਬੱਚੇ ਦਿੱਤੇ ਹੋਏ ਆ ਤੇ ਘੱਟ ਤੋਂ ਘੱਟ ਦੋ ਬੱਚੇ ਵੀ ਦਿੱਤੇ ਹੋਏ ਆ।
ਜੀ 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 ਜੀ।
ਇਹ ਨੈਚੁਰਲ ਆ ਆਪਾਂ ਹਾਂਜੀ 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 ਆਪਾਂ ਕੁਛ ਨਹੀਂ ਕਹਿ ਸਕਦੇ ਵੀ ਕਿੰਨੇ ਬੱਚੇ ਦਊਗੀ।
ਕੁਦਰਤੀ, ਹਾਂ ਕੁਦਰਤ ਕਹਿ ਸਕਦੇ ਹਾਂ।
ਉਹਦਾ ਜਿਹੜੀ ਔਸਤ ਆਉਂਦੀ ਆ ਉਹ ਬਾਰਾਂ ਚੌਦਾਂ ਦੇ ਵਿੱਚ ਵਿੱਚ ਆਉਂਦੀ ਹੈ ਜੀ ਜ਼ਿਆਦਾ, ਤੇ ਇਹ ਕੋਈ ਕੋਈ ਚਾਂਸ ਹੀ ਹੁੰਦਾ ਵੀ ਜਦੋਂ ਨਾ ਵੱਧ ਵੀ ਦੇ ਦਿੰਦੀ ਆ ਤੇ ਘੱਟ ਵੀ ਦੇ ਦਿੰਦੀ ਆ।
ਜੀ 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 ਜੀ। ਤੇ ਸਾਲ ਦੇ ਵਿੱਚ ਇਹ ਕ- ਕਿੰਨੀ ਵਾਰੀ ਇਹਦੀ ਬਰੀਡਿੰਗ ਜਿਹੜੀ ਹੋਈ?
ਆਪਾਂ ਬਾਈ ਦੋ ਵਾਰੀ ਕਰਾਈ ਦੀ ਆ। ਇਹਦਾ ਇੱਕ ਸੌ ਚੌਦਾਂ ਦਿਨ ਦਾ ਹੈਗਾ ਇਹਦਾ ਗਰਭਕਾਲ, ਯਾਨੀ ਕਿ ਇੱਕ ਸੌ ਚੌਦਾਂ ਦਿਨ ਬਾਅਦ ਸੂੰਦੀ ਹੈਗੀ ਆ ਤੇ ਮੁੜ ਕੇ ਸੱਠ ਦਿਨ ਬਾਅਦ ਇਹ ਮੁੜ ਕੇ ਕ੍ਰਾਸ ਲਈ ਤਿਆਰ ਹੋ ਜਾਂਦੀ ਆ।
ਜੀ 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 ਜੀ। ਤੇ ਜਿਵੇਂ ਤੁਸੀਂ ਇਹ ਬੱਚੇ ਸੇਲ ਵੀ ਕਰਦੇ ਹੋਵੋਗੇ, ਇੱਥੇ ਫਾਰਮਰਾਂ ਫਾਰਮ ਵਾਲੇ ਆ ਜਾਂਦੇ ਜਾਂ ਫਿਰ?
ਹਾਂਜੀ ਹਾਂਜੀ, ਬੱਚੇ ਸੇਲ ਵੀ ਕਰਦੇ ਆ ਪ੍ਰੋ ਭਾਜੀ ਕਈ ਆਉਂਦੇ ਆ ਫਾਰਮਰ ਵੀ ਆਉਂਦੇ।
ਠੀਕ ਹੈ ਜੀ, ਹਰ ਤਰ੍ਹਾਂ ਦਾ ਮਤਲਬ ਹਰ ਤਰ੍ਹਾਂ ਦਾ ਮਤਲਬ ਗਾਹਕ ਜਿਹੜਾ ਇੱਥੇ ਜੁੜਿਆ ਹੋਇਆ।
ਹਾਂਜੀ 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 ਭਾਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜਾ ਤੁਹਾਡਾ ਪ੍ਰੋਫਿਟ ਜੇ ਆਪਾਂ ਗੱਲ ਕਰ ਲਈਏ, ਕਿਉਂਕਿ ਦਰਸ਼ਕਾਂ ਦਾ ਵੀ ਇਹ ਅ, ਚਾਹਤ ਹੋਏਗੀ ਕਿ ਇਹਦੇ ਵਿੱਚ ਪ੍ਰੋਫਿਟ ਕਿੰਨਾ ਕੁ, ਕਿਉਂਕਿ ਕਾਫੀ ਜਿਹੜੇ ਫਾਰਮ ਪਹਿਲਾਂ ਖੁੱਲੇ ਸੀ ਤਾਂ ਉਹ ਫੇਲ ਹੋ ਚੁੱਕੇ ਆ।
ਭਾਜੀ ਫੇਲ ਹੋਣਾ ਦਾ ਆਪਣਾ ਹੀ ਰੀਜਨ ਹੁੰਦਾ, ਕੰਮ ਨਹੀਂ ਕਰਨਾ ਇੱਕ ਤਾਂ।
ਜੀ ਜੀ।
ਇਦਾਂ ਹੁਣ ਆ ਵੀਡੀਓ ਦੇਖ ਕੇ ਹੀ ਕੰਮ ਸ਼ੁਰੂ ਕਰ ਦੇਣਾ, ਇਦਾਂ ਨਹੀਂ ਹੈ ਨਾ ਗੱਲ ਜਾਂਦੀ ਹੈਗੀ ਆ।
ਹੂੰ ਹੂੰ ਹਾਂ, ਸਭ ਤੋਂ ਪਹਿਲਾਂ ਤਾਂ ਮਤਲਬ ਇਹਦਾ ਮੈਂ ਤਾਂ ਕ- ਚਾਹੁੰਦਾ ਕਿ ਇਹਦੀ ਟ੍ਰੇਨਿੰਗ ਲੈਣੀ ਜ਼ਰੂਰੀ ਹੈ,
ਟ੍ਰੇਨਿੰਗ ਲੈਣੀ ਵੀ ਜ਼ਰੂਰੀ ਆ ਭਾਜੀ, ਪਹਿਲਾਂ ਇੱਕ ਆਪਣਾ ਮਾਈਂਡ ਬਣਾਉਣਾ ਜ਼ਰੂਰੀ ਆ ਵੀ ਮੈਂ ਕੰਮ ਕਰਨਾ।
ਕਰਨਾ ਚਾਹੁੰਦਾ।
ਦੂਜੇ ਨੂੰ ਦੇਖ ਕੇ ਕੰਮ ਕਰਨਾ ਸੌਖਾ ਆ, ਪਰ ਉਹਨੂੰ ਸਾਂਭਣਾ ਬਹੁਤ ਔਖਾ ਆ।
ਹੂੰ ਹੂੰ ਹੂੰ।
ਕੋਈ ਵੀ ਕੰਮ ਆ ਭਾਜੀ, ਇਹ ਨਹੀਂ ਕੋਈ ਵੀ ਕੰਮ ਲੈ ਲਓ ਤੁਸੀਂ। ਸਾਡੇ ਮੇਰੇ ਤੋਂ ਭਾਜੀ ਘੱਟੋ ਘੱਟ ਤੀਹ ਪੈਂਤੀ ਫਾਰਮ ਖੁੱਲੇ ਸੀਗੇ ਜਦ ਤੱਕ ਜਦੋਂ ਮੈਂ ਸ਼ੁਰੂ ਕੀਤਾ ਹੈਗਾ, ਤੇ ਉਹ ਤਕਰੀਬਨ ਮੈਨੂੰ ਲੱਗਦਾ ਤੀਹ ਬੰਦ ਹੋ ਗਏ,
ਬਿਲਕੁਲ ਬਿਲਕੁਲ। ਜੀ ਜੀ।
ਦੋ ਤਿੰਨ ਹੀ ਚੱਲਦੇ ਹੋਣਗੇ ਜਿਹੜੇ ਮੇਰੇ ਹਾਂਜੀ ਚੱਲਦੇ ਹੋਣੇ ਆ।
ਜਿਹੜੇ ਸਕਸੈਸ ਚੱਲਦੇ ਪਏ। ਜੀ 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 ਜੀ। ਤੇ
ਤੇ ਜ਼ਿਆਦਾ ਭਾਜੀ ਲੋਕ ਹੈ ਨਾ ਇਹ ਲਾਉਂਦੇ ਆ ਕਿ ਅੱਜ ਪੈਸਾ ਲਾਇਆ ਸਾਨੂੰ ਕੱਲ ਨੂੰ ਡਬਲ ਹੋ ਜਾਏ।
ਕਾਲ ਨੂੰ ਮਿਲ ਜੇ।
ਹਾਂਜੀ, ਪਰ ਇਹ ਨਹੀਂ, ਇਹਨੂੰ ਭਾਜੀ ਘੱਟੋ ਘੱਟ ਸਾਲ ਡੇਢ ਸਾਲ ਦੇਣਾ ਪੈਂਦਾ।
ਜੀ।
ਕੋਈ ਵੀ ਕੰਮ ਆ ਸਾਨੂੰ ਦੇਣਾ ਪੈਂਦਾ। ਪਰ ਅੱਜ ਕੱਲ ਜਨਤਾ ਕਹਿੰਦੀ ਆ ਵੀ ਸਾਨੂੰ ਛੇਤੀ ਤੋਂ ਛੇਤੀ ਨਾ ਵੀ
ਡੇਢ ਡੇਢ ਦੋ ਸਾਲ ਚ ਤਾਂ ਮੇਰਾ ਖਿਆਲ ਸਾਨੂੰ ਪ੍ਰੋਬਲਮਾਂ ਹੀ ਜਿਹੜੀਆਂ ਸਮਝ ਆਉਂਦੀਆਂ ਕਿ ਇਹਦੇ ਵਿੱਚ ਫਾਰਮ।
ਕੋਈ ਵੀ ਕੰਮ ਆ ਭਾਜੀ, ਕੋਈ ਵੀ ਕੰਮ ਆ, ਉਹ ਸਾਲ ਡੇਢ ਸਾਲ ਸਾਨੂੰ ਸਮਝਣ ਨੂੰ ਲੱਗਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਕੋਈ ਨਵੀਂ ਜ਼ਮੀਨ ਲੈਂਦੇ, ਸਾਨੂੰ ਸਾਲ ਦਾ ਪਤਾ ਨਹੀਂ ਲੱਗਦਾ ਪਾਣੀ ਲਾਣਾ ਕਿੱਧਰ ਦੀ ਆ।
ਲਾਣਾ ਕਿੱਧਰ ਨੂੰ ਆ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ ਤੁਹਾਡੀ। ਤੇ ਇਹਦੇ ਵਿੱਚ ਆਪਾਂ ਹੁਣ ਗੱਲ ਆ ਜਾਂਦੀ ਕਿ ਪ੍ਰੋਫਿਟ ਦੇ ਉੱਤੇ, ਤੇ ਇਹਦੇ ਵਿੱਚ ਜਿਹੜਾ ਪ੍ਰੋਫਿਟ ਆ ਤੁਹਾਡੇ ਕੋਲ ਇਸ ਟਾਈਮ ਜਿਹੜੇ ਕਿੰਨੇ ਨਗ ਹੈਗੇ ਆ?
ਹਾਂਜੀ ਹਾਂਜੀ। ਮੇਰੇ ਤੋਂ ਹੁਣ ਤਾਂ ਭਾਜੀ ਹੋਣਗੇ ਸੱਠ ਕੁ ਹੋਣਗੇ, ਕਿਉਂਕਿ ਆਪ ਲੋਡ ਕਰਾਤੇ ਪਿਛਲੇ ਹਫਤੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਜਿਹੜਾ ਤੁਹਾਡਾ ਸਾਲਾਨਾ ਪ੍ਰੋਫਿਟ ਹੈਗਾ ਆ ਉਹ ਕਿੰਨਾ ਕੁ, ਮਤਲਬ ਖਰਚੇ ਕੱਢ ਕੇ?
ਦਸ ਬਾਰਾਂ ਲੱਖ ਦਾ ਹੈਗਾ ਜੀ।
ਦਸ ਬਾਰਾਂ ਲੱਖ ਜਿਹੜਾ ਬਚਤ ਆ। ਤੇ ਇਹਦੇ ਵਿੱਚ ਖਰਚਾ ਜਿਹੜਾ ਤੁਹਾਡਾ ਕਿੰਨਾ ਕੁ ਆ ਜਾਂਦਾ ਆ?
ਹਾਂਜੀ ਹਾਂਜੀ ਹਾਂਜੀ। ਇਹੀ ਭਾਜੀ ਦਸ ਬਾਰਾਂ ਲੱਖ ਖਰਚਾ ਤਕਰੀਬਨ ਪੰਜਾਹ ਪਰਸੈਂਟ ਇਹਦੀ।
ਜੀ, ਪੰਜਾਹ ਪਰਸੈਂਟ ਯਾਨੀ ਕਿ ਬਚਤ ਹੋ ਜਾਂਦੀ ਆ।
ਹਾਂਜੀ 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 ਹਾਂਜੀ। ਇਹਨੂੰ ਆਪਾਂ ਵਧਾ ਸਕਦੇ ਹਾਂ, ਪਰ ਜੇ ਆਪਾਂ ਨਾ ਇਹਦੇ ਲਈ ਆਪਾਂ ਬੇਸ ਤੇ ਕੰਮ ਕਰਾਂਗੇ। ਆਪਾਂ ਤਾਂ ਚਲੋ ਫੀਡ ਤੇ ਕਰ ਰਹੇ ਹਾਂ ਨਾ, ਜੇ ਆਪਾਂ ਬੇਸ ਤੇ ਕੰਮ ਕਰਦੇ ਹੈਗੇ ਆ ਤਾਂ ਫਿਰ ਅਸੀਂ ਇਹਨੂੰ ਅੱਸੀ ਨੱਬੇ ਪਰਸੈਂਟ ਵੀ ਕਰ ਸਕਦੇ ਹਾਂ।
ਜੀ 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 ਜੀ। ਕਹਿਣ ਦਾ ਭਾਵ ਕਿ ਤੁਹਾਡੀ ਜਿਹੜੀ ਸਾਲਾਨਾ ਟਰਨਓਵਰ ਹੈਗੀ ਹੈ ਵੀਹ ਤੋਂ ਲੈ ਕੇ ਪੱਚੀ ਲੱਖ ਦੀ ਹੈਗੀ ਹੈ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਉਹਦੇ ਵਿੱਚੋਂ ਪੰਜਾਹ ਪਰਸੈਂਟ ਖਰਚਾ ਨਿਕਲ ਗਿਆ ਤੇ ਪੰਜਾਹ ਪਰਸੈਂਟ ਜਿਹੜੀ ਉਹ ਤੁਹਾਨੂੰ ਬਚਤ ਹੈਗੀ ਆ।
ਖਰਚਾ ਨਿਕਲ ਗਿਆ ਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਇਹਦੇ ਵਿੱਚ ਕੁਝ ਜਿੱਦਾਂ ਹੁਣ ਨਵੇਂ ਆਪਣੇ ਯੰਗ ਜਨਰੇਸ਼ਨ ਆ, ਕੋਈ ਇਸ ਪਾਸੇ ਨੂੰ ਆਉਣਾ ਚਾਹਵੇ, ਪਿਗਰੀ ਫਾਰਮ ਖੋਲ੍ਹਣਾ ਚਾਹਵੇ, ਉਹਨਾਂ ਲਈ ਤੁਸੀਂ ਕੀ ਮਤਲਬ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਨਹੀਂ ਕਰੋ ਵੀ, ਆਪਾਂ ਬਹੁਤ ਵਧੀਆ ਕੰਮ ਹੈਗਾ, ਕੰਮ ਕੋਈ ਵੀ ਨਹੀਂ ਮਾੜਾ ਹੁੰਦਾ।
ਜੀ
ਪਿੱਗ ਦਾ ਨਹੀਂ, ਕੋਈ ਵੀ ਕੰਮ ਮਾੜਾ ਨਹੀਂ ਹੈਗਾ, ਪਰ ਉਹਨੂੰ ਇੱਕ ਲਗਨ ਨਾ ਕਰੋ, ਕਿਸੇ ਦੇ ਪਿੱਛੇ ਲਾ ਕੇ ਨਾ ਕਰੋ।
ਜੀ। ਹੂੰ ਹੂੰ ਦੇਖ ਕੇ ਨਾ, ਦੇਖੋ ਦੇਖੀ ਨਾ ਕਰੋ ਕਿ ਇੱਥੇ ਮਨਪ੍ਰੀਤ ਭਾਈ ਦਾ ਫਾਰਮ ਆਣ ਕੇ ਦੇਖਿਆ ਤਾਂ ਇੱਥੇ ਲੱਗਿਆ ਕਿ ਭਾਜੀ ਇੰਨੇ ਪੈਸੇ ਕਮਾਉਂਦੇ, ਜਾਂ ਵੀਡੀਓ ਤੇ ਦੇਖ ਲਿਆ ਕਿ ਸਾਲ ਦਾ ਦਸ ਬਾਰਾਂ ਲੱਖ ਰੁਪਈਆ ਆਉਂਦਾ ਪਿਆ ਆ ਤੇ ਚਲੋ ਅਸੀਂ ਵੀ ਖੋਲ ਲੈਂਦੇ ਹਾਂ, ਹਨਾ ਜੀ?
ਹਾਂਜੀ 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 ਬਿਲਕੁਲ ਬਿਲਕੁਲ। ਇਦਾਂ ਨਹੀਂ ਕੰਮ ਲਗਨ ਆ ਭਾਜੀ, ਕੋਈ ਵੀ ਕੰਮ ਹੈਗਾ ਲਗਨ ਦੇ ਨਾਲ ਆ, ਵੀ ਦੇਖ ਦੂਖ ਕੇ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ ਪਹਿਲਾਂ ਜਾਣਕਾਰੀ ਲਓ, ਪਹਿਲਾਂ ਇਹਦੀ ਜਾਣਕਾਰੀ ਇਕੱਠੀ ਕਰੋ ਤੇ ਉਸ ਤੋਂ ਬਾਅਦ ਇਹ ਮਨ ਨੂੰ ਟਿਕਾਓ ਕਿ ਹਨਾ ਵੀ ਆਪਾਂ ਇਹਦੇ ਵਿੱਚ ਕੰਮ ਕਰਨਾ ਹੈ, ਟਾਈਮ ਦੇਣਾ ਆ, ਹਨਾ ਜੀ?
ਜਾਣਕਾਰੀ ਲਓ ਭਾਜੀ, ਬਿਲਕੁਲ। ਹਾਂ ਹਾਂਜੀ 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 ਹਾਂਜੀ।
ਤੇ ਇਕੱਲਾ ਲੇਬਰ ਦੇ ਸਿਰ ਤੇ ਛੱਡ ਕੇ ਵੀ ਆਪਾਂ ਜਿਹੜਾ ਕਾਮਯਾਬ ਨਹੀਂ ਹੋ ਸਕਦੇ।
ਨਹੀਂ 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 ਨਹੀਂ, ਉਹ ਤਾਂ ਭਾਜੀ ਕੋਈ ਕੰਮ ਵੀ ਨਹੀਂ ਕਾਮਯਾਬ ਹੁੰਦਾ ਵੀ ਜੇ ਤੁਸੀਂ ਨਾ ਆਪਾਂ ਪ੍ਰੋਪਰ ਭਾਜੀ ਆਪ ਫੀਡਿੰਗ ਕਰੀ ਦੀ ਹੈਗੀ ਆ।
ਹੂੰ ਜੀ
ਮੈਂ ਕੋਸ਼ਿਸ਼ ਕਰਦਾ ਹੁੰਦਾ ਵੱਧ ਤੋਂ ਵੱਧ ਮੈਂ ਹੀ ਸੂਰੀਆਂ ਦੀ ਕ੍ਰੋਸਿੰਗ ਕਰਾਵਾਂ, ਕਿਉਂਕਿ ਉਹ ਆਪਣੇ ਦੇ ਭਾਜੀ ਆਪਾਂ ਨੂੰ ਰਹਿੰਦਾ ਪਤਾ ਰਹਿੰਦਾ ਵੀ ਆਪਾਂ ਇਹ ਕੀ ਕੀਤਾ ਤੇ ਕਦ ਕੀਤਾ ਹੈਗਾ।
ਜੀ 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 ਜੀ।
ਆਪਾਂ ਹੁਣ ਦੂਜੇ ਦੇ ਭਰੋਸੇ ਛੱਡ ਜਾਂਗੇ, ਹਾਂ ਵੀ ਆ ਦੇਖ ਲਈ ਤੂੰ, ਤਾਂ ਉਹ ਤੁਹਾਨੂੰ ਰਿਜ਼ਲਟ ਕੀ ਮਿਲੂਗਾ?
ਹੂੰ ਬਿਲਕੁਲ। ਤੇ ਇਹਦਾ ਆਪਾਂ ਰਿਕਾਰਡ ਵੀ ਰੱਖਣਾ ਪੈਂਦਾ ਹੈ ਕੋਈ? ਜਿੱਦਾਂ ਅਸੀਂ ਬਰੀਡ ਕਰਾ ਆਪਣੇ ਕਰਾਉਂਦੇ ਆ, ਕ੍ਰਾਸ ਕਰਾਉਂਦੇ ਆ, ਉਹਦਾ ਰਿਕਾਰਡ ਵੀ ਰੱਖਣਾ ਪੈਂਦਾ?
ਹਾਂਜੀ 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 ਬਿਲਕੁਲ ਭਾਜੀ।
ਜੀ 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 ਜੀ। ਭਾਈ ਜਿਵੇਂ ਆਪਣੇ ਫਾਰਮ ਦੇ ਉੱਤੇ ਹੋਰ ਹੋ ਕਿਹੜੇ ਕਿਹੜੇ ਜਾਨਵਰ ਤੁਸੀਂ ਰੱਖੇ ਆ, ਕਿਉਂਕਿ ਤੁਸੀਂ ਕਾਫੀ ਸ਼ੌਂਕ ਨਾਲ ਫਾਰਮ ਚਲਾਉਂਦੇ ਪਏ ਹੋ ਆਪਣਾ।
ਭਾਜੀ ਬਾਕੀ ਆਪਣੇ ਕੋਲ ਮੁਰਗੇ ਹੈਗੇ ਆ ਤੇ ਕੁੱਤੇ ਹੈਗੇ ਆ ਦੋ, ਬਲਟੇਰਾ ਤੇ ਜਰਮਨ ਸ਼ੈਫਰਡ ਆ।
ਜੀ। ਅੱਛਾ ਜੀ।
ਨਹੀਂ ਦਾ ਦੂਜਾ ਤੇ ਲੈਬਰੇ ਆ।
ਅੱਛਾ ਜੀ। ਜੀ।
ਤੇ ਬਾਕੀ ਆ ਮੋਰਾਂ ਦੇ ਬੱਚੇ ਸੀਗੇ ਦੋ ਭਾਜੀ, ਇਹ ਮੁਰਗੀ ਤੋਂ ਕਢਾਏ ਸੀਗੇ।
ਮੈਂ ਤਾਂ ਹੀ ਗੱਲਬਾਤ ਕੀਤੀ ਕਿ ਜਿੱਦਾਂ ਇਹ ਮੋਰਾਂ ਦੇ ਜਿਹੜੇ ਤੁਸੀਂ ਬੱਚੇ ਰੱਖੇ ਆ, ਇਹ ਮੈਂ ਪਹਿਲਾਂ ਕਦੀ ਕਿਤੇ ਦੇਖੇ ਨਹੀਂ ਹੈਗੇ, ਪਰ ਤੁਹਾਡੇ ਜਿਹੜੇ ਵਿੱਚੇ ਬੰਦਿਆਂ ਦੇ ਵਿੱਚ ਤੁਰੇ ਫਿਰਦੇ ਆ, ਮੁਰਗੀਆਂ ਦੇ ਵਿੱਚ ਤੁਰੇ ਫਿਰਦੇ ਬੱਚੇ, ਇਹ ਤੁਹਾਨੂੰ ਆਂਡੇ ਮਿਲੇ ਕਿਤੋਂ ਕਿ ਕਿੱਦਾਂ?
ਹਾਂਜੀ ਹਾਂਜੀ। ਆਂਡੇ ਮਿਲੇ ਸੀਗੇ ਭਾਜੀ ਸਾਨੂੰ ਬਾਹਰ ਇਹ ਕਮਾਦ ਚੋਂ ਹੀ, ਤਾਂ ਫਿਰ ਅਸੀਂ ਉਹ ਮੁਰਗੀ ਥੱਲੇ ਰੱਖ ਕੇ ਦਿੱਤੇ ਤਾਂ ਉਹਨੇ ਬੱਚੇ ਕੱਢ ਦਿੱਤੇ ਸੀਗੇ।
ਅੱਛਾ ਜੀ। ਅੱਛਾ, ਆਪਣੇ ਮਤਲਬ ਇੱਥੇ ਹੀ ਰਹਿੰਦੇ ਇਹ ਬੰਦਿਆਂ ਦੇ ਵਿੱਚ ਹਨਾ?
ਹਾਂਜੀ, ਇੱਥੇ ਹੀ ਰਹਿੰਦੇ ਆ ਭਾਜੀ, ਉੱਪਰ ਇੱਥੇ ਅੰਬ ਦੇ ਉੱਪਰ ਚੜ ਜਾਂਦੇ ਹੈਗੇ ਰਾਤ ਨੂੰ।
ਤੇ ਜੀ,
ਮੁਰਗੀਆਂ ਵੀ ਸਾਰੇ ਸਾਰੇ ਜਾਨਵਰ ਸਾਡੇ ਭਾਜੀ ਬੰਦ ਨਹੀਂ ਆਪਣੇ, ਯਾਨੀ ਕਿ ਸੌ ਪਰਸੈਂਟ ਫ੍ਰੀ ਰੇਂਜ ਹੀ ਆ ਭਾਜੀ, ਅਸੀਂ ਇਹਨਾਂ ਨੂੰ ਬੰਦ ਨਹੀਂ ਕਰੀਦਾ ਕਦੇ ਵੀ।
ਖੁੱਲੇ ਰਹਿੰਦੇ। ਅੱਛਾ ਅੱਛਾ, ਖੁੱਲੇ। ਅੱਛਾ,
ਇਹ ਸਾਰੇ ਇੱਥੇ ਅੰਬ ਦੇ ਉੱਪਰ ਚੜ ਜਾਂਦੇ ਭਾਜੀ ਰਾਤ ਨੂੰ।
ਮੈਂ ਉਹੀ ਤਾਂ ਆਲੇ ਦੁਆਲੇ ਦੇਖਦਾ ਪਿਆ ਵੀ ਤੁਹਾਡਾ ਖੁੱਡਾ ਵੀ ਕਿਤੇ ਨਹੀਂ ਬਣਿਆ ਇਹਨਾਂ ਦਾ, ਕੁੱਕੜੀਆਂ ਦਾ। ਮੈਂ ਮੁਰਗੀਆਂ ਜ਼ਿਆਦਾਤਰ ਖੁੱਡੇ ਦੇ ਵਿੱਚ ਡੱਕ ਕੇ ਰੱਖਦੇ।
ਨਹੀਂ ਭਾਜੀ, ਇਹ ਫ੍ਰੀ ਰੇਂਜ ਹੀ ਆ ਭਾਜੀ, ਸਾਰੇ ਘੁੰਮਦੇ ਫਿਰਦੇ ਆ ਸਵੇਰੇ।
ਹੂੰ, ਤੇ ਰਾਤ ਨੂੰ ਅੰਬ ਦੇ ਉੱਤੇ।
ਹਾਂਜੀ, ਇੱਥੇ ਅੰਬ ਦੇ ਉੱਪਰ ਚੜ ਜਾਂਦੇ ਆ, ਜਾਂ ਇੱਥੇ ਟਰਾਲੀ ਖੜੀ ਹੁੰਦੀ ਆ ਤੇ ਟਰਾਲੀ ਦੇ ਉੱਪਰ ਬਹਿ ਜਾਂਦੇ ਹੈਗੇ ਆ।
ਜੀ ਜੀ ਜੀ। ਹੂੰ ਜੀ। ਚਲੋ, ਬਹੁਤ ਵਧੀਆ ਲੱਗਿਆ ਜੀ ਤੁਹਾਡਾ ਫਾਰਮ ਦੇਖ ਕੇ। ਤੇ ਮੈਨੂੰ ਲੱਗਦਾ ਕਿ ਕਿਸਾਨ ਵੀਰਾਂ ਨੂੰ ਇਹ ਜਿਹੜੀ ਜਾਣਕਾਰੀ ਵਧੀਆ ਲੱਗੀ ਹੋਏਗੀ ਔਰ ਭਾਜੀ ਦੀਆਂ ਗੱਲਾਂ ਤੋਂ ਕਾਫੀ ਨੌਲੇਜ ਜਿਹੜੀ ਮਿਲੀ ਹੋਏਗੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਔਰ ਵੀਡੀਓ ਨੂੰ ਲਾਈਕ ਤਾਂ ਸ਼ੇਅਰ ਤੁਸੀਂ ਕਰ ਦਿਓ। ਜਿਹੜੇ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸੋ ਭਾਜੀ ਦਾ ਧੰਨਵਾਦ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।